ਬਟਾਲਾ ਦੇ ਨਜ਼ਦੀਕ ਪਿੰਡ ਕੋਟ ਕਰਮਚੰਚ ਪਿਛਲੇ ਸਮੇਂ ਹੋਈਆਂ ਭਾਰੀ ਬਰਸਾਤਾਂ ਦੌਰਾਨ ਇੱਕ ਬਜ਼ੁਰਗ ਜੋੜੇ ਦਾ ਘਰ ਟਹਿ ਟੇਰੀ ਹੋ ਗਿਆ ਕੁਦਰਤ ਦੇ ਸਭ ਬੰਦੇ ਸੇਵਾ ਸੁਸਾਇਟੀ ਅਤੇ ਸਮਾਜ ਸੇਵੀਆਂ ਵੱਲੋਂ ਉਕਤ ਬਜ਼ੁਰਗ ਜੋੜੇ ਦਾ ਘਰ ਬਣਾਉਣ ਦੀ ਸੇਵਾ ਸ਼ੁਰੂ ਹੋਈ ਅਰਦਾਸ ਉਪਰੰਤ ਨੇਹਾ ਦੀ ਚਲਵਾਈ ਸ਼ੁਰੂ ਕੀਤੀ ਬਜ਼ੁਰਗ ਜੋੜੇ ਨੇ ਸਮਾਜ ਸੇਵੀ ਤੇ ਕੁਦਰਤ ਦੇ ਸਭ ਬੰਦੇ ਸੇਵਾ ਸੁਸਾਇਟੀਆਂ ਦਾ ਧੰਨਵਾਦ ਕੀਤਾ ਮਨਜੀਤ ਕੋਸ ਪਤਾ ਕਿ ਕਦੋਂ ਮਕਾਨ ਟਟਿਆ ਕੀਤੇ ਉਦੋਂ ਆਸਾ 기ਹੀ ਵੀ ਟਟ ਗਿਆ ਤੇ ਬਣੇਗਾ ਦੁਬਾਰਾ ਮੀਆਂ ਦੇ ਵਿੱਚ ਟਟ ਗਿਆ ਹੈਗਾ ਤੇ ਸਾਨੂੰ ਕੋਈ ਆਸ ਨਹੀਂ ਸੀ ਕਿ ਸਾਡਾ ਬਣੂਗਾ ਯਾਦ ਕਿ ਕਿੱਦਾਂ ਲੱਗਦਾ ਪਿਆ ਅੱਜ ਸਾਨੂੰ ਬਹੁਤ ਸੋਹਣਾ ਲੱਗਦਾ ਪਿਆ ਹੈ ਬਹੁਤ ਸਾਨੂੰ ਖੁਸ਼ੀ ਆ ਐਂ ਧੰਨਵਾਦ ਹੈ ਆਂ ਆਪਣੇ ਚਲੋ ਉਹਨਾਂ ਦੇ ਵੀਰਾਂ ਦੇ ਬੱਚਿਆਂ ਦੇ ਐਂ ਧੰਨਵਾਦ ਹੈ ਬਾਬਾ ਜੀ ਇਹਨਾਂ ਨੂੰ ਤਰੱਕੀਆਂ ਬਹੁਤ ਬਹੁਤ ਤਰੱਕੀਆਂ ਦਵੇ ਬਾਬਾ ਜੀ ਇਹਨਾਂ ਦੀ ਤੰਦਰੁਸਤੀ ਦਵੇ ਇਹਨਾਂ ਦੀ ਕਿੰਦੇ ਪੈਨਸ਼ਨ ਦੇ ਸਿਰ ਤੇ ਤੁਸੀਂ ਆ ਗਿਆ ਹਾਂਜੀ ਪੈਨਸ਼ਨ ਦੇ ਸਿਰ ਤੇ ਕਿਤੇ ਮਕਾਨ ਦੀ ਕਿਉਂ ਫਿਰ ਕੀ ਮੰਨ ਚ ਆਇਆ ਸੀ ਵੀ ਇਹ ਤੇ ਬੰਨੇ ਮੰਨ ਚ ਮੈਂ ਰਾਤ ਨਸਾਉਂਦੀ ਨਹੀਂ ਰਾਤ ਨੀਂਦ ਨਹੀਂ ਆਉਂਦੀ ਜਦੋਂ ਕਿਤੇ ਮੈਂ ਡਿੱਗਦੇ ਹੀ ਕਿਤੇ ਮੈਂ ਨਾਲ ਹੀ ਉੱਠ ਕੇ ਬਹਿ ਜਾਨੀ ਹਾਂ 3 ਮੇਰੀਆਂ ਆਈਆਂ ਸੀ 3 ਆਂਦੀਆਂ ਸੀ ਵੀ ਵੀ ਮੰਮੀ ਤੂੰ ਬਿਮਾਰ ਹੋਣਾ ਕੋਈ ਨਹੀਂ ਬਣ ਜਾਣਗੇ ਮੈਨੂੰ ਇੰਨਾ ਹੌਸਲਾ ਮੇਰੀਆਂ 3 ਮੈਨੂੰ ਦਿੰਦੀਆਂ ਸੀ ਜਿੱਦਾਂ ਭਾਲੇ ਡੇਗਦੇ ਸੀ ਜਾਂ ਸੱਤਾਂ ਡੇਗਦੀਆਂ ਸੀ ਜਾਂ ਕੰਧਾਂ ਡੇਗਦੀਆਂ ਸੀ ਤੇ ਮੈਂ ਰਾਤ ਉੱਠ ਕੇ ਬਹਿ ਜਾਂਦੀ ਹਾਂ ਸਾਰੀ ਸਾਰੀ ਰਾਤ ਬੈਠੀ ਰਹਿੰਦੀ। ਤੇ ਲੋ ਡਿੱਗੇ ਉਦੋਂ ਕਿੱਥੇ ਸੀ ਤੁਸੀਂ? ਉਦੋਂ ਜਦੋਂ ਕੰਧਾਂ ਪਾਟ ਗਈਆਂ ਤਾਂ ਫੇਰ ਇਹ ਸਮਾਨ ਇੱਧਰ ਰੱਖ ਲਿਆ। ਉਦੋਂ ਫਟਾਫੜ ਸਮਾਨ ਹੈ ਇੱਧਰ ਝੁੱਕ ਕੇ ਤੇ ਇੱਧਰ ਰੱਖ ਲਿਆ। ਅੱਜ ਕਿੰਨੀ ਕੀ ਖੁਸ਼ੀ ਹੈ? ਅੱਜ ਬਹੁਤ ਖੁਸ਼ੀ ਹੈ। ਮੇਰੇ ਖੁਸ਼ੀ ਦੇ ਤਰੂਰ। ਬਹੁਤ ਜ਼ਿਆਦੀ ਖੁਸ਼ੀ ਹੈ। ਉਹ ਤਾਂ ਗੰਮੀ ਦੇ ਹੀ। ਵੀਰ ਮਕਾਨ ਟੱਟ ਗਿਆ। ਤਹੋਂ ਖੁਸ਼ੀ ਦੇ ਆ ਬਚਾ ਮੇਰਾ ਕੋਈ ਸਹਾਰਾ ਬਣਿਆ ਤਾਂ ਸਹਾਰਾ ਮੇਰਾ ਬਣਿਆ ਚਲੋ ਮਹਾਰਾਜ ਨੇ ਆਪ ਸਹਾਈ ਹੋਇਆ ਇਹਨਾਂ ਦੇ ਹਿਰਦਿਆਂ ਦੇ ਵਿੱਚ ਚਲੋ ਦਿਲਾਂ ਦੇ ਵਿੱਚ ਬਸਿਆ ਪਰਮਾਤਮਾ ਤੇ ਮੇਰੇ ਇਹਨਾਂ ਬੱਚਿਆਂ ਨੇ ਮੇਰੀ ਜਿਤਲ ਮਦਦ ਕੀਤੀ ਹੈ ਚਲੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਕਰਦੀ ਲੱਖ ਲੱਖ ਸ਼ੁਕਰ ਹੈ ਨਾ ਲੱਗਦਾ ਪੰਜਾਬ ਜੋ ਸਾਡੇ ਹੱਲ ਵੀ ਪੰਜਾਬੀ ਜਿਹੜੇ ਹਾਂਜੀ ਹਾਂਜੀ ਹੈਗੇ ਹੈਗੇ ਅਸੀਂ ਹੈਗੇ ਬਾਪੂ ਜੀ ਹੰਢੀ ਕਰਤਾ ਇਹਨਾਂ ਦਾ ਚੂਲਾ ਟੁੱਟ ਗਿਆ ਹੈ ਜਾਂ ਡੇ ਨਰੇਗਾ ਦੇ ਕੰਮ ਤੇ ਤੇ ਸਾਈਕਲ ਤੋਂ ਡਿੱਗ ਗਏ ਹੀ ਤੇ ਇਹਨਾਂ ਉੱਥੇ ਚੌਂਕ ਦੀ ਵਿੱਚ ਡਿੱਗ ਪਏਗੇ ਤੇ ਉੱਥੇ ਇਹਨਾਂ ਦਾ ਚੂਲਾ ਟੁੱਟ ਗਿਆ ਹੈ ਇਹ ਦੋ ਰਿਪੇਅਰਸ਼ਨ ਕਰਵਾਇਆ ਫੇਰ ਵੀ ਨਹੀਂ ਸੱਟ ਬੈਠਾ 75 ਸੰਗਲੇ ਕੋਟ ਕਰਮਚੰਦ ਇਹ ਮੀਆਂ ਦੇ ਵਿੱਚ ਡਿੱਗ ਪਿਆ ਹੈ ਅੱਜ ਕੌਣ ਕੌਣ ਹੈ ਇਹਦੇ ਵਿੱਚ ਦੋ ਹੀ ਮੀਆਂ ਬਿੱਦੀ ਦੋਵੇਂ ਮੇਰੇ ਦੋਸਤ ਇਹ ਦੇਖ ਨਾ ਇਹ ਜਾ ਰਹਾ ਇਹ ਬਾਰੇ ਬਈ ਤਾਂ ਪਾਸ ਸਾਡਾ ਹੁੰਦਾ ਹੈ ਤੇ ਮੈਂ ਇਹਨਾਂ ਨੂੰ ਥੋੜਾ ਜਾਂ ਜਾਣ ਹੀ ਦੇ ਲਈ ਜਨਾ ਕੋਈ ਫਿਰ ਮੈਂ ਇਹਨਾਂ ਨੂੰ ਰਿਕਵੈਸਟ ਕੀਤੀ ਫੋਨ ਕਈ ਮੇਰੇ ਕੋ ਜਾਇਆ ਤਾਂ ਜਾਂਦਾ ਨਹੀਂ ਕਿਤੇ ਵੀ ਨਹੀਂ ਮੈਂ ਜਾਂਦਾ ਸਿਰਫ ਮੈਂ ਰਿਕਵੈਸਟ ਫੋਨ ਤੇ ਹੀ ਕੀਤੀ ਸੀ ਤੇ ਫਿਰ ਇਹਨਾਂ ਨੇ ਮੇਰੀ ਰਿਕਵੈਸਟ ਸੁਣੀ ਫਿਰ ਆਏ ਫਿਰ ਇਹਨਾਂ ਨੇ ਇਹ ਸਾਰਾ ਵੇਖ ਕੇ ਫਿਰ ਕਹਿੰਦੇ ਥੋੜੀ ਜੀ ਹਿੰਮਤ ਕਰਨੀ ਸ਼ੀਟ ਅੱਜ ਦਾ ਉਹ ਮਕਾਨ ਥੱਲੇ ਉਹ ਬੰਦ ਆ ਤੇ ਹਾਂਜੀ ਮੈਨੂੰ ਬਹੁਤ ਵਧੀਆ ਲੱਗ ਰਿਹਾ ਹਾਂ ਨਾਂ ਤੇ ਕਰਕੇ ਸਾਰੇ ਬੜੀ ਖੁਸ਼ੀ ਹੁੰਦੀ ਹੈ ਹਾਂਜੀ ਆਸ ਹੈ ਇਹ ਤੁਹਾਨੂੰ ਬਣ ਜਾਏ ਮੇਰੇ ਤੁਹਾਡੇ ਕੋਲ ਨਹੀਂ ਜੀ ਸਾਨੂੰ ਆਸ ਕੋਈ ਨਹੀਂ ਹੈਗੇ ਸਾਨੂੰ ਕੋਈ ਆਸ ਨਹੀਂ ਕਿ ਬਣੂਗਾ ਕਿ ਨਹੀਂ ਵੀ ਬਣੂਗਾ ਇਹਦਾ ਹੀ ਰਹਿਣਾ ਮੈਂ ਖੁੱਲਾ ਹੀ ਰਹਿਣਾ ਉਹ ਕੰਮ ਪਰ ਮੇਰੀ ਇਹਨਾਂ ਵੀਰਾਂ ਨੇ ਮਤ ਕਰਕੇ ਬਹੁਤ ਵਧੀਆ ਨਦਿ ਚ ਹਰ ਵੇਲੇ ਚੜਦੀ ਕਲਾ ਮੈਂ ਕੋਈ ਵੀ ਨਹੀਂ ਕਹ ਪਿਆ ਰੋਟੀ ਪਾਣੀ ਰੋਟੀ ਪਾਣੀ ਸਾਨੂੰ ਸਿਰ ਜਿਹੜੀ ਵੱਡੇ ਪਾਪਾ ਨੇ ਛਣੋਦੀ ਆ ਸਾਡਾ ਉੱਤੇ ਹੀ ਗੁਜ਼ਾਰਾ ਬੰਨਾਈ ਨਹੀਂ ਬੰਨਾਈ ਤੇ ਹੈਗੇ ਆ ਬਹੁਤ ਆ ਕਰਦੇ ਨੇ ਮਤ ਜਿਹੜੀ ਗਰੀਬ ਹੈ ਜਿਹੜੇ ਮਾਰੇ ਵੀ ਮਾਰੇ ਤੋਂ ਮਾਰੇ ਦੀ ਵੀ ਸਹਾਇਤਾ ਕਰਦੇ ਨੇ ਹੈਗੇ ਆ ਬਹੁਤ ਪਾਜੀ ਸਾਡੀ ਸੰਸਥਾ ਦਾ ਨਾਮ ਕੀ ਹੈ ਤੇ ਇੱਥੋਂ ਤੱਕ ਕਿਸ ਤਰ੍ਹਾਂ ਪਹੁੰਚ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਸਾਡੀ ਸੰਸਥਾ ਬਟਾਲੇ ਤੋਂ ਆਇਆ ਕੁਦਰਤ ਕੇ ਸਭੰਦੇ ਸੇਵਾ ਸੁਸਾਇਟੀ ਸੋ ਸਾਰੇ ਵੀਰ ਭਰਾ ਅਸੀਂ ਇੱਕ ਛੋਟੇ ਜਿਹੋ ਪ੍ਰਾਲੇ ਤੋਂ ਚਾਲੂ ਕੀਤਾ ਸੀ ਤੇ ਤੁਸੀਂ ਦੇਖ ਰਹੇ ਜੀ ਜਦੋਂ ਕੋਈ ਵੀ ਵਿਪਤਾ ਪੈਂਦੀ ਹੈ ਤੇ ਜਦੋਂ ਹੜ੍ਹਾਂ ਦੇ ਦੌਰਾਨ ਦੇਖਿਆ ਗਿਆ ਵੀ ਪੰਜਾਬ ਦੇ ਜਿਹੜੇ ਗਰਦਾਸਪੁਰ ਔਰ ਅਮਰਸਾ ਦੇ ਜਿਹੜੇ ਜ਼ਿਲ੍ਹੇ ਨੇ ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਪਰਿਵਾਰਾਂ ਦਾ ਨੁਕਸਾਨ ਹੋਇਆ ਸੋ ਸਾਡੀ ਸੋਸਾਇਟੀ ਵੱਲੋਂ ਉੱਥੇ ਜਾ ਕੇ ਹੜਪੀੜਤਾਂ ਲਈ ਰਸਤਾ ਲੈ ਕੇ ਜਾਇਆ ਗਿਆ ਕਈਆਂ ਹੋਰ ਵੀ ਜੋ-ਜੋ ਜ਼ਰੂਰਤਾਂ ਸਮਾਨ ਹੀ ਲਿਜਾਇਆ ਗਿਆ ਉਸ ਤੋਂ ਬਾਅਦ ਵੈਟਰਨਰੀ ਡਾਕਟਰਾਂ ਦੀ ਸਪੈਸ਼ਲਟੀ ਟੀਮਾਂ ਬਣਾ ਕੇ ਸਰਕਾਰ ਦੇ ਸਹਿਯੋਗ ਦੇ ਨਾਲ ਜਿੱਥੇ-ਜਿੱਥੇ ਡਿਊਟੀਆਂ ਲੱਗੀਆਂ ਉੱਥੇ ਚੈੱਕਅਪ ਕੀਤਾ ਗਿਆ ਔਰ ਉਸ ਤਰ੍ਹਾਂ ਦੇਖਿਆ ਗਿਆ ਵੀ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਘਰ-ਬਾਰ ਟੁੱਟੇ ਹੋਏ ਨੇ ਔਰ ਅਸੀਂ ਸਾਡਾ ਕੱਲਿਆਂ ਦਾ ਇੰਨਾ ਉਪਰਾਲਾ ਇਨੀ ਸਮਰੱਥਾ ਨਹੀਂ ਆ ਗਈ ਵੀ ਅਸੀਂ ਜਿੰਨੇ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਉਹ ਘਰ ਬਣਾ ਸਕੀਏ ਸੋ ਅਸੀਂ ਵੀਰ ਭਰਾਵਾਂ ਔਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਈ ਆਪਣੇ ਵੱਖ-ਵੱਖ ਸੱਜਣਾਂ ਦਾ ਜਿਹੜਾ ਸਹਿਯੋਗ ਮੰਗਿਆ ਔਰ ਇਸ ਤੋਂ ਇਲਾਵਾ ਇਹ ਇਹ ਨਾਲ ਸਖਤਰ ਸਿੰਘ ਜੀ ਦਾ ਤੇ ਘਰ ਹੈਗਾ ਹੈਗਾ ਇਸ ਤੋਂ ਇਲਾਵਾ ਹਰ ਦੋ ਢੰਡੇ ਹੋਰ ਵੀ ਇੱਕ ਦੋ ਪਿੰਡ ਨੇ ਜਿੱਚ ਡਿਮਾਂਡ ਸਾਡੇ ਕੋਲ ਪਹੁੰਚੀ ਹੈ ਵੀ ਘਰ ਬਹੁਤ ਜ਼ਿਆਦਾ ਖਰਾਬ ਹੋਏ ਹੋਏ ਨੇ ਕਿਸ ਤਰ੍ਹਾਂ ਕੀਤੀ ਗਈ ਇਹ ਸਾਡੇ ਵੀਰ ਜੀ ਨੇ ਇਥੋਂ ਧਰਮਕੋੜ ਤੋਂ ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਇਤਰਾ ਘਰ ਕਾਰੋਇਕ ਹੈਗਾ ਉਹਨਾਂ ਨੂੰ ਕਿਹਾ ਵੀ ਵੀਡੀਓ ਬਣਾ ਕੇ ਲਿਓ ਉਹਨਾਂ ਨੇ ਸਾਨੂੰ ਵੀਡੀਓ ਸੈਂਡ ਕੀਤੀ ਤੇ ਇਹਨਾਂ ਅੱਗੋਂ ਵੀ ਜਿਹੜਾ ਜਿਹੜਾ ਮਹੀਨਾਵਾਰੀ ਰਾਸ਼ਨ ਜਿਹੜਾ ਉਹ ਡਿਲੀਵਰ ਕੀਤਾ ਜਾਂਦਾ ਸੰਸਤਾ ਵੱਲੋਂ ਤੇ ਇਹਨਾਂ ਨੂੰ ਪਹਿਲਾਂ ਰਾਸ਼ਨ ਦੀ ਸੇਵਾ ਜਿਹੜੀ ਚਾਲੂ ਕੀਤੀ ਗਈ ਉਸ ਤੋਂ ਬਾਅਦ ਦੇਖਿਆ ਵੀ ਘਰ ਦੀ ਜਿਹੜੀ ਉਹ ਹਾਲਤ ਬਹੁਤ ਖਰਾਬ ਹੈ ਤੇ ਉਹ ਫਿਰ ਸਾਰਿਆਂ ਦੇ ਸਹਿਯੋਗ ਨਾਲ ਸਲਾਹ ਕੀਤੀ ਗਈ ਵੀ ਇਹਨਾਂ ਦਾ ਘਰ ਜਿਹੜਾ ਬਣਾਇਆ ਜਾਏ ਸੋ ਵਕ ਵਕ ਜਦੋਂ ਅਸੀਂ ਰਿਕਵੈਸਟ ਕੀਤੀ ਤੇ ਕੋਈ ਸਦਾਨੀ ਸੱਜਣਾ ਨੇ ਨਾਲ ਸਹਿਯੋਗ ਪਾਇ ਤੇ ਰਲ ਕੇ ਜਿਹੜਾ ਇਹ ਘਰ ਦੇ ਸਾਰੀ ਅੱਜ ਜਿਹੜੀ ਚਾਲੂ ਕਰਵਾਈ ਗਈ ਏ ਸੋ ਇਹ ਜਿਹੜਾ ਕਰਨ ਵਾਲਾ ਸੇਵਾ ਕਰਾਉਣ ਵਾਲਾ ਜਿਹੜਾ ਓਕਾਲਪੁਰਖ ਵਾਹਿਗੁਰੂ ਇਹ ਅਸੀਂ ਤੇ ਇੱਕ ਜਰੀਆ ਵਾਂ ਵੀ ਸਾਡੇ ਕੋ ਇੰਨੀ ਜਿਆਦਾ ਮਾਤਰਾ ਦੇ ਵਿੱਚ ਸਯੋਗ ਨਹੀਂ ਆ ਨਿਗਾ ਵੀ ਅਸੀਂ ਐਡਾ ਘਰ ਬਣਾ ਸਕੀਏ ਤੇ ਸਾਰੇ ਵੀਰ ਭਰਾ ਨਾਲ ਲੱਗਦੇ ਜਾਂਦੇ ਨੇ ਕਿਤੋਂ ਕਿਸੇ ਕੋ ਸਯੋਗ ਆ ਜਾਂਦਾ ਕਿਸੇ ਕੋ ਸਯੋਗ ਆ ਜਾਂਦਾ ਜਿਸ ਨਾਲ ਅਸੀਂ ਸਾਰੇ ਰਲ ਕੇ ਜਿਹੜਾ ਇਹੋ ਜੇ ਕਾਰਜ ਕਰ ਸਕਦੇ ਹਾਂ ਸਰ ਇੱਕ ਬੜੀ ਉਮੀਦ ਸੀ ਉਹਨਾਂ ਨੂੰ ਪਰ ਉਹ ਉਮੀਦ ਜਿਹੜੀ ਜੱਗ ਗਈ ਹੈ ਕਿ ਤਾ ਇਹ ਆਣ ਕੇ ਉਹਨਾਂ ਦੀ ਬਾਹ ਫੜ ਲਈ ਹੈ ਇਹ ਕਾਲਪੁਰਖ ਸੱਚੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂ ਵੀ ਉਹਨੇ ੜਕੋ ਸੇਵਾ ਲਈਏ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇਹਨੇ ਯੋਗ ਹੀ ਨਹੀਂ ਗੇ ਅਸੀਂ ਤੇ ਇੱਕ ਆਵਾਜ਼ ਬੁਲੰਦ ਕੀਤੀ ਵੀ ਆਪਣੇ ਭਰਾਵਾਂ ਨੂੰ ਕੀਤਾ ਤੇ ਜਿਹੜੀ ਇਹਨਾਂ ਦੇ ਰੱਬੋ ਹੀ ਜਿਹੜੀ ਮਗਰੋਂ ਕਰਮ ਨੇ ਜਿਹੜੇ ਇਹਨਾਂ ਦੇ ਜਾਗੇ ਨੇ ਸੋ ਅਸੀਂ ਤਾਂ ਅਰਦਾਸ ਬੇਨਤੀ ਕਰ ਸਕਦੇ ਆ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇਹਨੇ ਯੋਗ ਹੀ ਨਹੀਂ ਹੈਗੇ ਇਹਨੇ ਸਮਰੱਥ ਨਹੀਂ ਹੈਗੇ ਇਹ ਤੇ ਜਦੋਂ ਸਯੋਗ ਮਿਲਦਾ ਸੰਗਤਾਂ ਦਾ ਸਯੋਗ ਮਿਲਦਾ ਤੇ ਅਸੀਂ ਜਿਹੜੇ ਕਾਰਜ ਕਰ ਸਕਦੇ ਆ ਜਿੰਨੇ ਵੀ ਕਰ ਸਕਦੇ ਆ ਕਿੰਨਾ ਸੱਚ ਆ ਰਿਹਾ ਜਿੰਨਾ ਵੀ ਖਰਚਾ ਆਏਗਾ ਕੋਈ 3 ਲੱਖ ਦੇ ਕਰੀਬ ਤੇ ਬਜਟ ਬਣਿਆ ਹੈਗਾ ਬਾਕੀ ਦੇਖੋ ਜੋ ਬਣੇਗਾ ਲਗਾ ਦੇ ਲੱਤ ਨਾ ਇਹ ਸਾਰੇ ਜਿਨ੍ਹਾਂ ਦੇ ਇਹਨਾਂ ਦੇ ਦੋ ਕਮਰੇ ਹੈਗੇ ਤੇ ਦੋ ਤਿੰਨ ਕਰੇਡ ਵਿੱਚ ਇੱਕ ਬਰਾਂਡਾ ਵਾ ਨਾਲ ਸੋ ਸਾਰਾ ਵੀ ਜਿਹੜਾ ਅਰੇਂਜਮੈਂਟ ਕਰਕੇ ਦਿੱਤਾ ਜਾਏਗਾ ਜੋ ਵੀ ਤਿਆਰੀ ਫੁੱਲ ਫਿਨਿਸ਼ ਕਰਕੇ ਦਿੱਤਾ ਜਾਏਗਾ ਇਹ ਪਹਿਲਾਂ ਹੀ ਪੱਕਾ ਸੀ ਕਿ ਪਹਿਲਾਂ ਕੱਚਾ ਹੀ ਸੀ ਕੱਚਾ ਸੀ ਬਿਲਕੁਲ ਲੱਕੜ ਦੀ ਜਿਹੜੀ ਛਿਤੀਰੀ ਪਈ ਹੋਈ ਸੀ ਤੇ ਬੈਕ ਸਾਈਡ ਦੀ ਸਾਰੀ ਕੰਧ ਜਿਹੜੀ ਉਹ ਡਿੱਗ ਪਈ ਸੀ ਤੇ ਉਹਦੇ ਕਰਕੇ ਇੰਨਾ ਖਤਰਾ ਸੀ ਵੀ ਜ਼ਿਆਦਾ ਖਤਰਾ ਸੀ ਵੀ ਕੋਈ ਡਿੱਗ ਕੇ ਜਿਆਦਾ ਵੱਡਾ ਹਾਦਸਾ ਨ ਹੋ ਜਾਏ